Ammy Sahib, Nimrat, ਸ- ਸਰਗੁਣ ਸਰਗੁਣ ਨਿਮਰਤ।
ਵੀਰੇ, ਫਿਲਮ ਤਾਂ ਵਧੀਆ ਸੀਗੀ। ਬਾਕੀ ਜੇ ਇਸ ਤਰ੍ਹਾਂ ਦੀਆਂ ਫਿਲਮਾਂ ਅੱਗੇ ਬਣਦੀਆਂ ਰਹੀਆਂ ਤਾਂ ਆਪਣਾ ਪੰਜਾਬ ਜਿਹੜੀ ਇੰਡਸਟਰੀ ਆ, ਪੰਜਾਬੀ ਫਿਲਮ ਇੰਡਸਟਰੀ ਆ, ਉਹ ਕਾਫੀ ਅੱਗੇ ਜਾ ਸਕਦੀ ਆ। ਬਾਕੀ ਕੁਛ ਐਵੇਂ ਵੀ ਆ ਵੀ ਲੇਖਕ ਜਿਵੇਂ ਇਸ ਤਰ੍ਹਾਂ ਦੇ ਹੋਣਗੇ ਤਾਂ ਅੱਗੇ ਆਪਣੀ ਫਿਲਮਾਂ ਦੀ ਮਤਲਬ ਡਿਮਾਂਡ ਹੋਰ ਵਧੇਗੀ। ਤਾਂ ਫਿਲਮ ਸਾਨੂੰ ਬਹੁਤ ਚੰਗੀ ਲੱਗੀ ਆ ਤੇ ਅੱਗੇ ਵੀ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਫਿਲਮਾਂ ਬਣਦੀਆਂ ਰਹਿਣਗੀਆਂ ਤਾਂ ਬਹੁਤ ਚੰਗੀ ਗੱਲ ਹੈ।
ਫਿਰ ਤੁਹਾਨੂੰ ਕਿੱਦਾਂ ਲੱਗੀ?
ਬਹੁਤ ਘੈਂਟ ਵੀਰੇ, ਫਿਲਮ ਬਹੁਤ ਘੈਂਟ ਆ। ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਸਰਗੁਣ ਮੈਮ ਨੇ, ਨਿਰਮਲ ਮੈਮ ਨੇ, ammy virk ਨੇ ਬਹੁਤ ਘੈਂਟ ਕੰਮ ਕੀਤਾ ਹੈ।
ਫਿਲਮ ਦਾ ਬੈਸਟ ਪਾਰਟ ਕੀ ਲੱਗਿਆ ਤੁਹਾਨੂੰ?
ਬੈਸਟ ਪਾਰਟ ਵੀਰੇ ਆਪਣੀ ਕਮੇਡੀ ਆ, ਕਮੇਡੀ ਬਹੁਤ ਅੱਛੀ ਸੀਗੀ, ਬਹੁਤ ਘੈਂਟ ਮਜ਼ਾ ਆਇਆ, ਆਪਾਂ ਸਾਰਿਆਂ ਨੇ ਐਂਟਰਟੇਨ ਕੀਤਾ, ਬੜਾ ਮਜ਼ਾ ਆਇਆ।
ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਸਰ, ਬਹੁਤ ਵਧੀਆ।
ਕਿਹੜੀ ਚੀਜ਼ ਸਭ ਤੋਂ ਬੈਸਟ ਲੱਗੀ ਫਿਲਮ ਦੀ?
ਬੈਸਟ ਸਕਰੀਨ ਪਲੇ ਬਹੁਤ ਸੋਹਣਾ ਸੀ ਫਿਲਮ ਦਾ, ਸਕਰੀਨ ਪਲੱਸ ਮੈਮ ਰਿਸ਼ੀ ਹੋ ਗਏ, ਬਾਕੀ ਹੀਰੋ ਹੀਰੋਇਨ ਸਾਰੇ ਹੋ ਗਏ। ਐ ਜਿੱਦਾਂ ਦਾ ਸੀਗਾ ਮਾਹੌਲ ਪਹਿਲਾਂ ਹਨਾ, ਸੈਂਸਿਟਿਵ ਸੀ ਤੇ ਇਹ ਚੀਜ਼ ਆਈ ਉਹਦੇ ਨਾਲ ਬੜਾ ਵਧੀਆ ਆਇਆ, ਹਲਕਾ ਫੁਲਕਾ ਹੋ ਗਿਆ ਮਾਈਂਡ ਬਿਲਕੁਲ। ਫੈਂਟਾਸਟਿਕ, ਵੈਰੀ ਨਾਈਸ, thank you.
ਤੁਹਾਨੂੰ ਕਿੱਦਾਂ ਲੱਗੀ ਵੀਰੇ?
ਬਹੁਤ ਵਧੀਆ ਜੀ, ਪੈਸਾ ਵਸੂਲ ਸਾਰਾ, ਇੱਕਦਮ ਨਜ਼ਾਰਾ।
ਸਭ ਤੋਂ ਵਧੀਆ ਕਿਰਦਾਰ ਕਿਹੜਾ ਲੱਗਿਆ ਤੁਹਾਨੂੰ ਫਿਲਮ ਦਾ?
ਕਿਰਦਾਰ ਤਾਂ ਸਾਰੇ ਵਧੀਆ ਜੀ, ਇੱਕ ਕਿਰਦਾਰ ਕਹਾਂਗੇ ਤੇ ਤੋਹੀਨ ਹੋਏਗੀ ਫਿਲਮ ਦੇ, ਸਾਰੇ ਕਿਰਦਾਰ ਵਧੀਆ ਜੀ। ਨਿਰਮਲ ਰਿਸ਼ੀ ਦਾ ਜਾਂ ਮੈਮ ਦਾ ਲੱਗਾ ਵਧੀਆ।
ਫਿਲਮ ਬਹੁਤ ਵਧੀਆ ਸੀ ਵੀਰੇ ਤੇ ਸਾਰਿਆਂ ਨਾਲੋਂ ਵਧੀਆ ਜੇ ਆਪਾਂ ਗੱਲ ਕਰੀਏ ਤਾਂ nimrat khaira ਦਾ ਰੋਲ ਬਹੁਤ ਸੋਹਣਾ ਸੀ। ਉਹਨਾਂ ਦੀ ਐਕਟਿੰਗ ਐਵੇਂ ਲੱਗ ਰਹੀ ਸੀ ਵੀ ਜਿਵੇਂ ਨੈਚੁਰਲ ਹੋਵੇ, ਪਿੰਡਾਂ ਵਾਲੀ ਐਕਟਿੰਗ ਸੀ ਉਹਨਾਂ ਦੀ। ਹਾਂਜੀ।
ਤੇ ਹੋਰ ਕਿਹੜਾ ਕਿਰਦਾਰ ਸਭ ਤੋਂ ਵਧੀਆ ਲੱਗਿਆ?
ਕਿਰਦਾਰ ਵੀਰੇ ਅ, sargun mehta ਦਾ ਵੀ ਵਧੀਆ ਸੀਗਾ ਤੇ ਆਪਣੇ ਐਮੀ ਦਾ ਵੀ ਵਧੀਆ ਸੀਗਾ, ਪਰ ਜਿਹੜਾ ਜੇ ਸਰ ਸਾਰਿਆਂ ਨਾਲੋਂ ਵਧੀਆ ਗੱਲ ਕਰੀਏ ਤਾਂ nimrat khaira ਦਾ ਬਹੁਤ ਵਧੀਆ ਸੀ। ਹਾਂਜੀ ਹਾਂਜੀ ਵੀਰੇ, ਬਹੁਤ।
ਨੰਬਰ ਕਿੰਨੇ ਦੋਗੇ?
ਨੰਬਰ ਵੀਰੇ ਸਾਰੀ ਫਿਲਮ ਨੂੰ ਸਾਰੀ ਫਿਲਮ ਨੂੰ ਇਲਾਵਾ ਜੇ ਮੈਂ ਅ, ਨੰਬਰ nimrat khaira ਨੂੰ ਦੇਵਾਂ ਤਾਂ ਦਸ ਦੇ ਵਿੱਚੋਂ ਗਿਆਰਾਂ ਨੰਬਰ ਦੇਵਾਂ।
ਕਿਵੇਂ ਲੱਗੀ ਵੀਰੇ ਫਿਲਮ?
ਫਿਲਮ ਵੀਰੇ ਵਧੀਆ ਲੱਗੀ, ਨੋ ਡਾਊਟ ਵਧੀਆ ਫਿਲਮ ਹੈ, ਵਧੀਆ ਐਕਟਿੰਗ ਕੀਤੀ, ਕਰੈਕਟਰ ਸਾਰਿਆਂ ਦੇ ਵਧੀਆ ਸੀਗੇ।
ਵਧੀਆ ਲੱਗੇ ਵੀਰੇ, ਤਿੰਨਾਂ ਦੇ ਕਰੈਕਟਰ ਬੜੇ ਵਧੀਆ ਨੇ। ਹਾਂਜੀ।
ਬੈਸਟ ਜੀ ਕੀ ਲੱਗੀ?
ਬੈਸਟ ਐਮੀ ਬਾਈ, ਐਮੀ ਬਾਈ, ਹਾਂਜੀ।
ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਥੋੜੀ ਮਾਫੀ ਦਿਓ, ਮੇਰਾ ਗਲਾ ਖਰਾਬ ਹੈ ਤੇ thank you so much for coming. ਤੁਸੀਂ ਫਿਲਮ ਦੇਖੀ ਸਾਰਿਆਂ ਨੇ ਤੁਹਾਡੇ ਚੋਂ? ਚਲੋ ਵੈਰੀ ਗੁੱਡ, ਪਸੰਦ ਆਈ ਸਾਰਿਆਂ ਨੂੰ? Thank you so much ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਆ, ਉਮੀਦ ਕਰਦੇ ਹਾਂ ਬੜੇ ਚਿਰਾਂ ਬਾਅਦ ਪੰਜਾਬੀ ਸਿਨੇਮੇ ਦੇ ਵਿੱਚ ਕੋਈ ਕਾਮੇਡੀ ਫਿਲਮ ਆਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਰਹੀ ਹੈ। ਉਮੀਦ ਕਰਦੇ ਹਾਂ ਤੁਸੀਂ ਜਿਹੜਾ ਸਾਡਾ ਮੈਸੇਜ ਹੈ ਸਾਰੇ ਲੋਕਾਂ ਤੱਕ ਪਹੁੰਚਾਓਗੇ। ਜਿਨ੍ਹਾਂ ਨੇ ਵੇਖੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੂੰ ਚੰਗੀ ਲੱਗੀ ਅਸੀਂ ਐਪਰੀਸ਼ੀਏਟ ਕਰਦੇ ਹਾਂ ਤੇ ਜਿਨ੍ਹਾਂ ਨੇ ਜੇ ਵੇਖਣੀ ਆ ਉਹਨਾਂ ਨੂੰ ਵੀ ਬਹੁਤ ਬਹੁਤ ਪਿਆਰ ਤੇ ਚੜ੍ਹਦੀ ਕਲਾ। ਤੇ ਬਾਕੀ ਜਿਹੜੀ ਸਾਡੀ ਫਿਲਮ ਦੀ ਕਾਸਟ ਹੈ ਤੇ ਉਹਦੇ ਚੋਂ ਥੋੜ੍ਹੇ ਜਿਹੇ ਜਣੇ ਅਸੀਂ ਆਏ ਆ, ਬਹੁਤ ਹੀ ਜਿਹੜੀ ਕਾਸਟ ਹੈ ਮਾਈਟ ਵੀ ਅਗਲੇ ਕੰਮਾਂ 'ਚ ਬਿਜ਼ੀ ਹੋਊਗੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਲਈ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਫਿਲਮ ਚੰਗੀ ਲੱਗੀ ਹੋਊਗੀ ਤੇ ਜਿਹੜੇ ਰਹਿੰਦੇ ਆ ਵੇਖਣ ਵਾਲੇ ਉਹਨਾਂ ਨੂੰ ਚੰਗੀ ਲੱਗੂਗੀ। ਤੇ ਆ, ਮੈਂ ਥੋੜ੍ਹਾ ਘੱਟ ਬੋਲੂੰਗਾ, ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਨੇ ਸਾਡੇ ਨਾਲ ਤੇ ਉਹ ਫਿਲਮ ਬਾਰੇ ਚਾਰ ਗੱਲਾਂ ਕਰਨਗੇ ਤੇ ਨਾਲ ਸਾਡੀ ਇੱਕ ਹੋਰ ਐਕਟਰ ਆ ਬਹੁਤ ਬਾਕਮਾਲ, ਜਿਹੜੀ ਸਾਡੀ ਫਿਲਮ ਦਾ ਪਿੱਲਰ ਆ ਬਹੁਤ ਤਗੜਾ, nimrat khaira ਤੇ sargun mehta. ਤੇ ਉਸ ਤੋਂ ਬਾਅਦ ਸਾਡੇ ਨਾਲ ਸਾਡੇ ਖੁੰਡ ਨੇ ਬੀ ਐਨ ਸ਼ਰਮਾ ਜੀ ਤੇ ਨਾਲ ਅੰਬਰਜੀਤ ਸਿੰਘ ਸਾਡੇ ਫਿਲਮ ਦੇ ਰਾਈਟਰ ਤੇ ਸਾਡੇ ਵੱਡੇ ਭਰਾ ਤੇ ਨਾਲ ਨੇ ਸਾਡੇ ਸਮੀਪ ਕੰਗ ਸਾਹਿਬ ਸਾਡੇ ਡਾਇਰੈਕਟਰ ਸਾਹਿਬ।
ਤੇ ਹੋਰ ਬਸ ਮੈਂ ਹੀ ਆ ਬਾਕੀ ਤਾਂ। ਤੇ thank you so much. ਤੇ ਬਾਕੀ ਸਰਗੁਣ
ਅਸੀਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਜੀ। Thank you, ਬਹੁਤ ਬਹੁਤ ਪਿਆਰ ਦੇ ਰਹੇ ਹੋ ਤੁਸੀਂ ਫਿਲਮ ਨੂੰ। ਬਹੁਤ ਚਿਰਾਂ ਬਾਅਦ ਫਿਲਮ ਨੂੰ ਪਿਆਰ ਮਿਲ ਰਿਹਾ ਸੀ, ਪਹਿਲਾਂ ਬਹੁਤ ਡਰੇ ਹੋਏ ਸੀ, ਬਟ thank you, ਅਸੀਂ ਦੇਖ ਕੇ ਬਹੁਤ ਖੁਸ਼ ਹੋਏ। ਤੇ ਜੇ ਤੁਸੀਂ ਨਹੀਂ ਦੇਖੀ ਤੇ ਆਪਦੀ ਫੈਮਿਲੀਜ਼ ਨੂੰ ਲੈ ਕੇ ਜਾਓ ਤੇ ਦੇਖ ਲਓ saunkan saunkne ਦੋ। ਹੁਣ ਆਪਾਂ ਬਹੁਤ ਪ੍ਰਮੋਸ਼ਨ ਕਰ ਲਈ, ਹੁਣ ਤੁਹਾਡੇ ਵਾਲੇ ਆ ਫਿਰ। ਬਹੁਤ ਵਾਰੀ ਕਹਿਣਾ ਕਹਿੰਦਾ ਮੇਰੀ ਵੀ ਭੈਣ, ਮੇਰੀ ਵੀ ਸੇਮ ਨਹੀਂ ਕਰਨਾ,
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੇਰੀ ਵੀ ਸੇਮ ਨਹੀਂ ਭੈਣ ਦੀ ਗੱਲ।
ਮੈਨੂੰ ਪੂਰੀ ਉਮੀਦ ਸੀਗੀ ਇਸ ਫਿਲਮ ਨਾਲ, ਕਿਉਂਕਿ ਫਿਲਮ ਦੇ ਰਾਈਟਰ ਅੰਬਰਦੀਪ ਜੀ, ਡਾਇਰੈਕਟਰ ਸਮੀਪ ਕੰਗ ਜੀ, ਹੀਰੋ ਤੇ ਹੀਰੋਇਨ ਤੁਹਾਡੇ ਸਾਹਮਣੇ ਹੈ ammy virk ਤੇ ਤੇ ਆਪਾਂ ਇਹ ਚਾਹੁੰਦੇ ਸੀਗੇ ਕਿ ਇਸ ਫਿਲਮ ਨੂੰ ਬਹੁਤ ਕਾਮਯਾਬੀ ਮਿਲੇ। ਉਹ ਤੁਹਾਡੀ ਸਾਰਿਆਂ ਦੀ ਗੁੱਡ ਵਿਸ਼ੇਸ ਨਾਲ ਬਹੁਤ ਕਾਮਯਾਬ ਫਿਲਮ ਹੋਈ ਬਣੀ ਹੈ ਔਰ ਲੋਕਾਂ ਨੇ, ਤੁਸੀਂ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਅਸੀਂ ਜਿਹੜੀ ਵੀ ਫਿਲਮਾਂ ਬਣਾਈਏ, ਉਹ ਤੁਹਾਨੂੰ ਪਸੰਦ ਆਵੇ। Thank you ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ। ਔਰ ਜਿਨ੍ਹਾਂ ਨੇ ਫਿਲਮ ਹਲੇ ਦੇਖਣੀ ਆ, ਉਹ ਜ਼ਰੂਰ ਜਾ ਕੇ ਦੇਖੋ। ਜਿਨ੍ਹਾਂ ਨੇ ਦੇਖ ਲਈ ਆ, ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਧੰਨਵਾਦ ਜੀ।
ਭਾਜੀ, ਆਪ ਹੀ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। saunkan saunkne ਦੋ ਲੱਗ ਚੁੱਕੀ ਹੈ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। ਰਿਵਿਊਜ਼ ਆ ਰਹੇ ਹੈ, ਬਹੁਤ ਸ਼ਾਨਦਾਰ ਰਿਵਿਊਜ਼ ਨੇ। ਠੀਕ ਹੈ, ਰਾਈਟਿੰਗ, ਡਾਇਰੈਕਸ਼ਨ, ਬਾਕੀ ਸਾਰੇ ਡਿਪਾਰਟਮੈਂਟਾਂ ਦੀ ਬਹੁਤ ਤਾਰੀਫ ਹੈ, ਪਰ ਮੈਂ ਹੁਣ ਫਿਲਮ ਵੇਖ ਕੇ ਨਿਕਲਿਆ, ਪਰਸਨਲੀ ਮੈਨੂੰ ਲੱਗਦਾ ਹੈ ਕਿ ਇਹ ਫਿਲਮ ਚਾਰ ਲੋਕਾਂ ਦੀ ਹੈ: ਐਮੀ ਸਾਹਿਬ, ਨਿਮਰਤ, ਸ- ਸਰਗੁਣ ਸਰਗੁਣ ਨਿਮਰਤ, ਰਿਸ਼ੀ ਮੈਮ। ਠੀਕ ਹੈ, ਅਸੀਂ ਤਾਂ ਅਸੀਂ ਤਾਂ ਚਲੋ ਹਨਾ ਕੰਮ ਕੀਤੇ, ਬਟ ਮੈਂ ਇੱਕ ਦਰਸ਼ਕ ਵਾਂਗ ਫਿਲਮ ਦੇਖੀ ਔਰ ਬਹੁਤ ਇੰਜੋਏ ਕੀਤੀ ਹੈ। ਮੈਨੂੰ ਲੱਗਦਾ ਮੈਂ ਖੁਦ ਬੜੇ, ਜਿੱਦਾਂ ਵੱਡੀ ਗੱਲ ਨਾ ਹੋ ਜੇ, ਕਈ ਸਾਲਾਂ ਬਾਅਦ ਮੈਨੂੰ ਐਦਾਂ ਲੱਗਿਆ ਕਿ ਇੱਕ ਬੱਚੇ ਵਾਂਗ ਫਿਲਮ ਦੇਖੀ ਹੈ। Thank you so much, ਤੁਹਾਨੂੰ ਬਹੁਤ ਵਧੀਆ ਲੱਗੀ ਸਰ।
ਲਓ ਜੀ, ਮੈਂ ਤਾਂ ਬਸ ਇੱਕ ਗੱਲ ਕਹੂੰਗਾ ਜੀ, ਬੜਾ ਨਜ਼ਾਰਾ ਆਇਆ ਫਿਲਮ ਬਣਾ ਕੇ ਔਰ ਬਣਾਉਂਦੇ ਹੋਏ, ਤੇ ਹੁਣ ਉਸ ਤੋਂ ਵੀ ਜ਼ਿਆਦਾ ਨਜ਼ਾਰਾ ਆ ਰਿਹਾ ਰਿਸਪਾਂਸ ਦੇਖਦੇ ਹੋਏ ਲੋਕਾਂ ਦੇ ਨਾਲ। So thank you so much ਜੀ, ਮਜ਼ਾ ਆ ਗਿਆ।
ਆ ਜਿਹੜਾ ਚਿਹਰਾ ਤੁਹਾਨੂੰ ਕਦੇ ਦਿਖਦਾ ਨਹੀਂ ਪਿੱਛੇ, ਨਾਟ ਸਟੂਡੀਓਜ਼।
Hello everyone.
ਆ ਸਾਡੇ ਪ੍ਰੋਡਿਊਸਰ ਨੇ saunkan saunkne ਦੋ ਦੇ। ਸੋ thank you, ਤੁਸੀਂ ਇੰਨੀ ਵੱਡੀ ਨਹੀਂ ਤੁਸੀਂ Support ਕੀਤਾ ਫਿਲਮ ਨੂੰ।
Welcome. Very nice product. Thank you so much. Thank you everyone.
Thank you so done ਹੋ ਗਿਆ, thank you.
Okay guys, thank you so much, ਬਹੁਤ ਬਹੁਤ ਪਿਆਰ, ਜਿੰਦਾਬਾਦ।
ਹੁਣ ਬਸ ਫਿਲਮ ਦੇਖ ਲਓ।
Thank you so much for coming. Film ਦੇਖਿਓ, ਜਿੱਦਾਂ ਚੰਗੀ ਉਹਦਾ ਛਾਪਿਓ। Thank you so much, ਬਹੁਤ ਬਹੁਤ ਪਿਆਰ। God bless you guys.
ਦੇਖੋ, ਜਿਹੜਾ ਐਮੀ ਕੀ ਹੈ, ਉਹ ਐਕਚੁਅਲੀ ਫਿੱਟ ਨਹੀਂ ਹੈ। ਉਹ ਦੋ ਦੋ ਘਰਾਂ ਵਾਲੀਆਂ ਦੇ ਹੁੰਦਿਆਂ ਹੋਇਆਂ ਭੁੱਖਾ ਰਿਹਾ ਹੈ, ਉਹਨਾਂ ਨੇ ਰੱਖਿਆ ਹੈ। ਸੋ ਬਹੁਤ ਲੌਜੀਕਲ ਹੈ ਕਿ ਉਹ ਆਪ, ਜਿੱਦਾਂ ਉਹਨਾਂ ਨੇ ਦੱਸਿਆ ਕਿ ਉਹ ਪਿੰਡ ਦੀ ਹੈ, ਅ, ਸਰਪੰਚੀ ਅ, ਕਰ ਰਹੀ ਹੈ ਸੀਬੋ, ਤੇ ਉਹ ਘਰ ਘਰ ਜਾ ਕੇ ਚਾਹ ਪੀ ਰਹੀ ਹੈ ਔਰ ਬਹੁਤ ਇਹਨਾਂ ਨੂੰ ਫਿਕਰ ਕੋਈ ਨਹੀਂ ਨਾ ਦੋਨਾਂ ਨੂੰ। ਸੋ ਫਨ ਕਰ ਰਹੀਆਂ ਨੇ, ਖਾ ਪੀ ਰਹੀਆਂ, ਬੰਦੇ ਦਾ ਧਿਆਨ ਨਹੀਂ ਰੱਖਦੀਆਂ। ਆਪ ਮੋਟੀਆਂ ਹੋਈਆਂ, ਬੰਦਾ ਪਤਲਾ ਕਰ।
मेरी बीवी की फिल्म है, ऐसे बोलो, मेरी फिल्म देखो, मेरी बीवी की film.
Thank you so much guys, ਬਹੁਤ ਬਹੁਤ ਪਿਆਰ, ਬਹੁਤ ਬਹੁਤ ਪਿਆਰ, ਜਿੰਦਾਬਾਦ। Thank you
किसने बोलना? मेरी बीवी की फिल्म देखो, ऐसे बोलना है।
ਜੀ। ਆ ਆ ਸਾਡੇ ਪ੍ਰੋਡਿਊਸਰ ਸਾਹਿਬ ਨੇ ਇੱਕ ਵਾਰੀ ਆ, ਆਪਣਾ ਰਵੀ ਦੁਬੇ ਜੀ ਦਾ ਵੀ ਸਵਾਗਤ ਕਰਿਓ ਤੇ ਰਵੀ ਜੀ ਮਾੜਾ ਐਪਰੀਸ਼ੀਏਟ ਕਰੋ ਕਿ ਮਤਲਬ ਅ, ਦੱਸੋ ਲੋਕਾਂ ਨੂੰ, ਅਪੀਲ ਕਰੋ ਸਾਡੀ ਫਿਲਮ ਦੇਖਣ।
हाँ जी मेरी वाइफ की फिल्म है, सबने देखना है, अपनी अपनी वाइफ के साथ और उसकी सौकन के साथ।
ਜੀ।
Thank you guys.
Thank you. Sorry sorry sorry.
ਕਹਿੰਦੇ ਵੀ कब आपकी सरगुन के साथ मूवी आ रही है?
वो अगले प्रीमियर में बात करेंगे।
Next premiere.
Thank you so much guys, ਬਹੁਤ ਬਹੁਤ ਪਿਆਰ, appreciated, thank you, thank you.
Thank you all, thank you.